ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ ਜੀ। ਬਲੌਗ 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 ਬਹੁਤ ਦਿਨ ਹੋ ਗਏ ਮੇਰੀ ਮੈਰਿਜ ਨੂੰ, ਘੱਟੋ ਘੱਟ ਮੇਰੇ ਖਿਆਲ ਨਾਲ ਅੱਠ ਤੋਂ ਨੌ ਦਿਨ ਹੋ ਗਏ ਆ ਵੀ ਸਾਰੇ ਜਣੇ ਮੈਨੂੰ ਕਹਿੰਦੇ ਪਏ ਆ ਵੀ ਤੁਸੀਂ ਬਲੌਗ ਕਿਉਂ ਨਹੀਂ ਪਾਇਆ, ਤੁਸੀਂ ਬਲੌਗ ਕਿਉਂ ਨਹੀਂ ਪਾਇਆ, ਤੁਸੀਂ ਬਲੌਗ ਕਿਉਂ ਨਹੀਂ ਪਾਇਆ। ਇੱਕ ਗੱਲ ਤੁਸੀਂ ਨੋਟ ਕੀਤੀ ਆ ਵੀ ਬਲੌਗ ਮੇਰਾ ਜਦੋਂ ਮੈਂ ਆਪ ਜਿਸ ਦਿਨ ਮੇਰਾ ਵਿਆਹ ਹੋਇਆ ਸੀਗਾ, ਉਸ ਦਿਨ ਮੈਂ ਜਦੋਂ ਆਪਣੀ ਇੱਕ ਰੀਲ ਅਪਲੋਡ ਕੀਤੀ ਸੀ, ਰੀਲ ਬਹੁਤ ਜ਼ਿਆਦਾ ਵਾਇਰਲ ਹੋਈ। ਅਤੇ ਪਹਿਲਾਂ ਮੇਰੇ YouTube ਦੇ ਇੰਸਟਾ ਇੰਸਟਾਗ੍ਰਾਮ 'ਤੇ ਜਿਹੜੇ ਵਿਊ ਸੀਗੇ ਉਹ ਸਿਰਫ ਇੱਕ ਹਜ਼ਾਰ, ਸੱਤ ਸੌ, ਅੱਠ ਸੌ, ਸਿਰਫ ਇੱਕ ਹਜ਼ਾਰ ਸੀਗੇ। ਜਿਸ ਦਿਨ ਮੈਂ ਬਲੌਗ ਵੀਡੀਓ ਪਾਈ, ਉਸ ਤੋਂ ਬਾਅਦ ਆਪਣੇ ਜਿਹੜੇ ਵਿਊ ਆ ਉਹ ਮੇਰੇ ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ ਇਸ ਟਾਈਮ ਇੰਨੇ ਆਉਂਦੇ ਪਏ ਆ ਨਾ, ਬਹੁਤ ਜ਼ਿਆਦਾ ਵੱਧ ਗਏ। ਅਤੇ ਜੇ ਮੈਂ ਜੇ ਤੁਸੀਂ ਹੁਣ ਸਾਰੇ ਮੈਨੂੰ ਕਾਫੀ ਲੋਕ, ਚਲੋ ਸਾਰੇ ਨਹੀਂ, ਜਿਹੜੇ ਤਾਂ ਪ੍ਰੋਬਲਮ ਸਮਝਣ ਦੇ ਆ, ਚਲੋ ਉਹਨਾਂ ਲਈ ਬਹੁਤ ਬਹੁਤ ਦਿਲੋਂ ਧੰਨਵਾਦ। ਜਿਹੜੇ ਨਹੀਂ ਵੀ ਸਮਝਣ ਦੇ, ਚਲੋ ਹਰੇਕ ਦਾ ਚਲੋ ਚਾਅ ਹੁੰਦਾ ਵੀ ਚਲੋ ਹੈ ਨਾ ਫੋਟੋ ਦੇਖ ਲਈਏ। ਸਾਡਾ ਵੀ ਚਲੋ ਅਸੀਂ ਵੀ ਤੁਹਾਡੀ ਜਗ੍ਹਾ 'ਤੇ ਹੋਈਏ, ਸਾਨੂੰ ਵੀ ਇਹੀ ਹੁੰਦਾ ਯਾਰ ਫੋਟੋ ਨਹੀਂ ਦਿਖਾਉਂਦੇ ਹੈ ਨਾ। ਅਤੇ ਗੱਲ ਹੈਗੀ ਇੱਦਾਂ ਜੀ, ਮੇਰਾ ਜਿਹੜਾ YouTube studio ਮੇਰਾ ਹੋ ਗਿਆ ਹੈਕ, ਜਿਹੜਾ ਮੇਰਾ ਐਡਸੈਂਸ ਅਕਾਊਂਟ ਹੈ ਉਹ ਹੈਕ ਹੋ ਗਿਆ। ਅਤੇ ਅਤੇ ਤੁਸੀਂ ਤੁਹਾਨੂੰ ਜਿਹੜਾ ਬੰਦਾ ਇਸ ਟਾਈਮ ਯੂਜ਼ ਕਰਦਾ ਇਹ ਚੀਜ਼ਾਂ ਨੂੰ, ਉਹਨੂੰ ਪਤਾ ਹੁੰਦਾ ਵੀ ਕਿੰਨਾ ਔਖਾ ਇਹ ਚੀਜ਼ਾਂ ਨੂੰ ਸਾਂਭਣਾ ਆ ਅਤੇ ਕਿੰਨਾ ਔਖਾ ਗਰੋ ਕਰਨਾ, ਬਹੁਤ ਚੀਜ਼ਾਂ ਨੂੰ ਔਖਾ ਹੁੰਦਾ ਆ। ਅਤੇ ਇਸ ਟਾਈਮ ਮੈਨੂੰ ਪਤਾ ਮੈਂ ਕਿੱਦਾਂ ਕਿੱਦਾਂ ਰਿਕੁਐਸਟਾਂ ਪਾਉਣ ਦਿਆਂ ਆ YouTube ਨੂੰ ਹੈ ਨਾ, ਵੀ ਬਹੁਤ ਔਖਾ ਨਾ ਇਸ ਟਾਈਮ ਹੋਇਆ ਪਿਆ। ਸਭ ਤੋਂ ਵੱਡੀ ਗੱਲ ਮੇਰੀ ਉਹਦੇ ਵਿੱਚ ਪੇਮੈਂਟ ਵੀ ਸੀਗੀ, ਜਿਹੜੀ ਮੇਰੀ ਪੇਮੈਂਟ ਵੀ ਇਸ ਟਾਈਮ ਕੋਈ ਮੈਨੂੰ ਆਸ ਨਹੀਂ ਹੈਗੀ ਕਿਤੇ ਪਾਸਿਓਂ, ਕੋਈ ਆਸ ਨਹੀਂ ਵੀ ਮੇਰਾ ਜੋ ਚੈਨਲ ਹੈ ਮੈਨੂੰ ਵਾਪਸੀ ਮਿਲ ਜੂਗਾ। ਅਤੇ ਹੁਣ ਮੈਂ ਕਿਸੇ ਨਾਲ ਬਹਿਸ ਤਾਂ ਸਕਦਾ ਨਹੀਂ ਹੈ ਨਾ। ਕਮੈਂਟ ਕਰਦੇ ਆ ਵੀ ਤੂੰ ਜਾਣ ਕੇ ਨਹੀਂ ਬਲੌਗ ਪਾਉਂਦਾ, ਤੁਸੀਂ ਪਾਗਲ ਬਣਾਉਂਦੇ ਪਏ ਆ, ਫੇਮ ਭਾਲਦੇ ਆ। ਸਭ ਤੋਂ ਵੱਡੀ ਗੱਲ ਆ ਨਾ ਵੀ ਤੂੰ ਫੇਮ ਭਾਲਦਾ ਨਾ, ਵੀ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਇਸ ਚੀਜ਼ ਵਿੱਚ ਫੇਮ ਵਾਲੀ ਕਿਹੜੀ ਗੱਲ ਆ ਗਈ ਹੈ ਨਾ। ਚਲੋ ਯਾਰ, ਜਿਹਨੇ ਦੇਖਣਾ ਉਹਨੇ ਆਪਣੇ ਲਈ ਦੇਖਣਾ, ਠੀਕ ਆ। ਪਿਆਰ ਕਰਦੇ ਹੋ, ਠੀਕ ਆ, ਬਹੁਤ ਧੰਨਵਾਦ ਤੁਹਾਡਾ, ਦਿਲੋਂ ਧੰਨਵਾਦ ਤੁਹਾਡਾ, ਬਟ ਕੋਈ ਫੇਮ ਫੂਮ ਵਾਲਾ ਚੱਕਰ ਨਹੀਂ ਹੈਗਾ। ਬਲੌਗ ਮੇਰੇ ਫੋਨ ਦੇ ਵਿੱਚ ਸੇਵ ਆ, ਚਾਲੀ ਮਿੰਟ ਦਾ ਬਲੌਗ ਆ, ਐਕਸਪੋਰਟ ਹੋਇਆ ਪਿਆ ਆ। ਮੈਂ ਵਿਆਹ ਤੋਂ ਦੂਜੇ ਤੀਜੇ ਦਿਨ ਹੀ ਪਾ ਦੇਣਾ ਸੀਗਾ ਬਲੌਗ। ਮੈਂ ਲਿਖੀ ਵੀ ਸਟੋਰੀ ਪਾਈ ਹੋ ਸੀ ਵੀ ਬਲੌਗ ਮੈਂ ਤਾਂ ਨਹੀਂ ਪਾ ਸਕਦਾ ਵੀ ਮੇਰਾ ਮੇਰੇ YouTube 'ਚ ਥੋੜ੍ਹੀ ਪ੍ਰੋਬਲਮ ਆ ਗਈ ਆ। ਚਲੋ ਮੈਨੂੰ ਬਲੌਗ ਹੁਣ ਬਣਾਉਣਾ ਹੀ ਪਿਆ ਵੀ ਮੈਨੂੰ ਅਪਲੋਡ ਕਰਨਾ ਹੀ ਪਿਆ ਕਿ ਇਸ ਟਾਈਮ ਮੈਂ ਹੁਣ ਕੀ ਦੱਸਾਂ ਵੀ ਮਜਬੂਰ ਕਰ ਦਿੱਤਾ ਗਿਆ ਨਾ। ਅਤੇ ਚਲੋ ਮੈਂ ਫੇਰ ਵੀ ਬਲੋਗ ਪਾ ਦੇਣਾ ਆਹ ਵਾਲਾ। ਅਤੇ ਕੋਈ ਮੈਨੂੰ ਆਸ ਨਹੀਂ ਮੇਰਾ ਚੈਨਲ ਖਰਾਬ ਹੋ ਸਕਦਾ ਕੁਛ ਵੀ, ਕਿਉਂਕਿ ਮੇਰਾ ਐਡਸੈਂਸ ਜਿਹੜਾ ਮੇਰੇ ਕੋਲ ਨਹੀਂ ਹੈਗਾ। ਅਤੇ ਸਾਰੇ ਜਣੇ ਪ੍ਰੇ ਕਰੋ ਜਲਦੀ ਜਲਦੀ ਮੇਰਾ ਐਡਸੈਂਸ ਸਹੀ ਹੋ ਜਾਵੇ ਅਤੇ ਮੇਰਾ ਜੋ ਵੀ ਹੈ YouTube ਦਾ ਸਾਰਾ ਕੁਛ ਸਹੀ ਹੋ ਜਾਵੇ। ਪਲੀਜ਼ ਜਲਦੀ ਜਲਦੀ ਪ੍ਰੇ ਕਰੋ। ਅਤੇ ਜਿਹੜੇ ਗਲਤ ਕਮੈਂਟ ਕਰਦੇ ਆ, ਪਲੀਜ਼ ਰਿਕੁਐਸਟ ਹੀ ਆ ਤੁਹਾਡੇ ਮੂਹਰੇ, ਗਲਤ ਕਮੈਂਟ ਨਾ ਕਰੋ। ਜੇ ਗੱਲ ਫੇਮ ਦੀ ਆ, ਬਲੋਗ ਮੈਂ ਪਾ ਦੇਣਾ ਸੀਗਾ, ਬਲੋਗ ਮੈਂ ਪਾਇਆ ਹੋਣਾ ਸੀ, ਬਲੋਗ ਚੱਲਣਾ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਜਿਹੜੀ ਮੇਰੀ ਆਪਣੇ ਇੰਸਟਾਗ੍ਰਾਮ ਦਾ ਡੈਸ਼ਬੋਰਡ ਸੀ ਸੱਤ ਮਿਲੀਅਨ ਸੀਗਾ। ਸੱਤ ਮਿਲੀਅਨ ਬਹੁਤ ਜ਼ਿਆਦਾ ਹੁੰਦਾ ਆ। ਅਤੇ ਇਸ ਟਾਈਮ ਮੈਨੂੰ ਵੀ ਬਹੁਤ ਜ਼ਿਆਦਾ ਫੀਲ ਹੁੰਦਾ ਪਿਆ ਆ ਵੀ ਸੱਤ ਮਿਲੀਅਨ ਡੈਸ਼ਬੋਰਡ ਆ, ਵੀ ਮੇਰੇ ਕੋਲੋਂ ਬਲੋਗ ਨਹੀਂ ਪੈਣ ਦਿਆ, ਪ੍ਰੋਬਲਮ ਹੈ ਤਾਂ ਹੀ ਨਹੀਂ ਪੈਣ ਦਿਆ, ਮੈਂ ਕਿਹੜਾ ਜਾਣ ਕੇ ਨਹੀਂ ਪਾਉਣ ਦਿਆ। ਅਤੇ ਪਲੀਜ਼ ਗਲਤ ਗਲਤ ਕਮੈਂਟ ਨਾ ਕਰੋ, ਨਹੀਂ ਚੰਗਾ ਲੱਗਦਾ। ਮੈਂ ਕਾਫੀ ਜਾਣਿਆਂ ਨੂੰ ਰਿਪਲਾਈ ਵੀ ਦਿੱਤਾ ਆ ਵੀ ਪਲੀਜ਼ ਇੱਦਾਂ ਦਾ ਨਹੀਂ ਹੈਗਾ ਕੁਛ ਵੀ। ਜ਼ਿਆਦਾ ਦੁਨੀਆ ਕਹਿੰਦੀ ਤੁਸੀਂ ਪਾਗਲ ਬਣਾਉਂਦੇ ਪਏ, ਪਾਗਲ ਪਾਗਲ ਬਣਾਉਣ ਲਈ 'ਚ ਕਿਹੜੀ ਗੱਲ ਹੋ ਗਈ ਹੈ ਨਾ। ਪਾ ਹੀ ਦੇਣਾ ਆ ਬਲੋਗ, ਪਾਊਂਗਾ ਮੈਂ ਬਲੋਗ ਸਾਰਾ ਵਧੀਆ ਤਰੀਕੇ ਨਾਲ ਅਪਲੋਡ ਕਰੂੰਗਾ। ਬਲੋਗ ਪੂਰਾ ਚਾਲੀ ਮਿੰਟ ਦਾ ਬਲੋਗ ਆ। ਮੈਂ ਨਹੀਂ ਯਕੀਨ ਤੁਹਾਨੂੰ ਹਜੇ ਵੀ ਨਹੀਂ ਯਕੀਨ ਆਉਂਦਾ, ਮੈਂ ਬਲੋਗ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਉਹ ਕਰ ਦੂੰਗਾ। ਚਾਲੀ ਮਿੰਟ ਦਾ ਬਲੋਗ ਬਣਿਆ ਪਿਆ, ਮੈਂ ਥੋੜ੍ਹਾ ਜਿਹਾ ਇਹ 'ਚ ਦਿਖਾ ਦੂੰਗਾ ਦੋ ਸੌ ਆਪਣਾ ਸੈ ਆਪਣਾ ਮਿੰਟ ਵਗੈਰਾ ਜਿੰਨੇ ਵੀ ਦਾ ਵੀ ਹੈਗਾ ਤੁਹਾਨੂੰ ਮੈਂ ਦਿਖਾ ਦੂੰਗਾ। ਅਤੇ ਗਲਤ ਨਾ ਸੋਚੋ ਯਾਰ, ਪਿਆਰ ਕਰੋ, ਸਪੋਰਟ ਕਰੋ। ਅਤੇ ਇਹੀ ਤੁਹਾਡੇ ਮੂਹਰੇ ਰਿਕੁਐਸਟ ਆ, ਪ੍ਰੇ ਕਰੋ ਵੀ ਮੇਰਾ ਜਿਹੜਾ ਐਡਸੈਂਸ ਅਕਾਊਂਟ ਆ ਬਿਲਕੁਲ ਪ੍ਰੋਪਰ ਸਹੀ ਹੋ ਜਾਵੇ, ਦੁਆ ਕਰੋ, ਠੀਕ ਆ ਜੀ। ਅਤੇ ਜਲਦੀ ਜਲਦੀ ਮੈਂ ਬਲੋਗ ਅਪਲੋਡ ਕਰ ਸਕਾਂ ਮੈਰਿਜ ਵਾਲਾ। ਅਤੇ ਬਾਕੀ ਜਿਹੜੇ ਮੇਰੀ ਪ੍ਰੋਬਲਮ ਨੂੰ ਸਮਝਦੇ ਪਏ ਆ, ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ। ਜਿਹੜੇ ਨਹੀਂ ਵੀ ਸਮਝਦੇ, ਚਲੋ ਉਹ ਵੀ ਪਿਆਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਇੱਦਾਂ ਹੀ ਪਿਆਰ ਸਪੋਰਟ ਕਰਦੇ ਰਹੋ, ਚਲੋ ਦਿਲੋਂ ਧੰਨਵਾਦ ਆ। ਅਤੇ ਥੋੜ੍ਹਾ ਜਿਹਾ ਟਾਈਮ ਆ, ਚਲੋ ਮੈਂ ਬਹੁਤ ਬਹੁਤ ਹੀ ਕੋਸ਼ਿਸ਼ ਕੀਤੀ, ਮੈਂ ਬਹੁਤ ਜਾਣਿਆਂ ਨੂੰ ਦਿਖਾਇਆ, ਇੱਥੇ ਤੱਕ ਮੈਂ ਆਪਣੇ ਪੈਸੇ ਵੀ ਪੰਜ ਤੋਂ ਦਸ ਹਜ਼ਾਰ ਰੁਪਏ ਬਰਬਾਦ ਕਰ ਚੁੱਕਾ ਇੱਧਰ ਉੱਧਰ ਦੇ ਕੇ ਵੀ ਮੇਰਾ ਜੋ ਵੀ ਆ ਐਡਸੈਂਸ ਅਕਾਊਂਟ ਆ ਬਿਲਕੁਲ ਸਹੀ ਹੋ ਜਾਵੇ, ਮੇਰਾ ਵਾਪਸੀ ਆ ਜਾਵੇ। ਬਟ ਨਹੀਂ, ਕੋਈ ਵੀ ਕੋਈ ਵੀ ਨਹੀਂ, ਕੁਛ ਵੀ ਨਹੀਂ ਹੋਇਆ। ਅਤੇ ਆਪਣੇ ਮੈਂ ਪ੍ਰੂਫ ਵੀ ਸੈਂਡ ਕਰ ਚੁੱਕਾ ਹਾਂ, ਪੈਨ ਕਾਰਡ, ਲਾਇਸੈਂਸ ਤੱਕ, ਵੋਟਰ ਕਾਰਡ ਤੱਕ ਮੈਂ ਭੇਜ ਚੁੱਕਾ ਹਾਂ YouTube ਨੂੰ ਵੀ ਮੇਰਾ ਜੋ ਵੀ ਐਡਸੈਂਸ ਅਕਾਊਂਟ ਆ ਬਿਲਕੁਲ ਸਹੀ ਕਰ ਦਿਓ, ਵੀ ਮੇਰਾ ਆਪਣਾ ਓਰੀਜਨਲ ਅਕਾਊਂਟ ਆ, ਇਹਨੂੰ ਵਾਪਸੀ ਦਿੱਤਾ ਜਾਵੇ। ਪਲੀਜ਼ ਰਿਕੁਐਸਟ ਹੀ ਹੈ ਤੁਹਾਡੇ ਮੂਹਰੇ, ਤੁਹਾਡੇ ਮੂਹਰੇ ਗਲਤ ਕਮੈਂਟ ਨਾ ਕਰੋ ਅਤੇ ਪਿਆਰ ਇੱਦਾਂ ਹੀ ਕਰਦੇ ਰਹੋ, ਸਪੋਰਟ ਕਰਦੇ ਰਹੋ। ਕੋਈ ਗੱਲ ਨਹੀਂ, ਜਿਸ ਦਿਨ ਮੇਰਾ ਸਹੀ ਹੋ ਗਿਆ ਜਿੱਦਣ ਮੈਨੂੰ ਪ੍ਰੋਪਰ ਈਮੇਲ ਆ ਗਈ ਵੀ ਤੇਰਾ ਐਡਸੈਂਸ ਅਕਾਊਂਟ ਬਿਲਕੁਲ ਓਕੇ ਪ੍ਰੋਪਰ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਇੱਕ ਘੰਟੇ ਤੋਂ ਉੱਪਰ ਟਾਈਮ ਨਹੀਂ ਆਉਣ ਦੇਣਾ। ਮੈਂ ਭਾਵੇਂ ਰਾਤ ਦੇ ਬਾਰਾਂ ਵਜੇ ਹੋਣ, ਭਾਵੇਂ ਸਵੇਰ ਦੇ ਪੰਜ ਵਜੇ ਹੋਣ, ਮੈਂ ਬਲੌਗ ਅਪਲੋਡ ਕਰ ਦੇਣਾ ਆ, ਠੀਕ ਹੈ। ਬਾਕੀ ਸਪੋਰਟ ਕਰਦੇ ਰਹੋ ਅਤੇ love you, thank you all. Channel ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇ ਤੁਹਾਨੂੰ ਮੇਰੀ ਗੱਲ ਦਾ ਕਿਸੇ ਦਾ ਵੀ ਬੁਰਾ ਲੱਗਾ ਹੋਇਆ, ਉਸ ਲਈ ਸੋਰੀ। ਅਤੇ ਜਲਦੀ ਜਲਦੀ ਕੋਈ ਗੱਲ ਨਹੀਂ, ਆਪਾਂ ਅਪਲੋਡ ਕਰ ਦੇਣਾ ਬਲੌਗ। Thank you, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you, bye bye.